ਲਾਹੌਰ ਵਿੱਚ ਭਾਈ ਬੁੱਧੂ ਗੁਰੂ ਜੀ ਦਾ ਸਿੱਖ ਨਿਵਾਸ ਕਰਦਾ ਸੀ, ਜੋ ਇੱਟਾਂ ਦੇ ਪਜਾਵੇ ਚਾੜ੍ਹ ਕੇ ਵਪਾਰ ਕਰਿਆ ਕਰਦਾ ਸੀ। ਇੱਕ ਵਾਰ ਉਸਨੇ ਬੜਾ ਡਬਲ ਪਜਾਵਾ ਚਾੜ੍ਹਿਆ, ਜਿਸ ਵਾਸਤੇ ਉਸਨੇ ਬਣੀਆਂ ਪਾਸੋਂ ਬਹੁਤ ਕਰਜ਼ਾ ਚੁੱਕ ਕੇ ਪਜਾਵੇ ਤੇ ਖਰਚ ਕੀਤਾ। ਗੁਰੂ ਘਰ ਤੇ ਭਾਈ ਬੁੱਧੂ ਦੀ ਅਤਿਅੰਤ ਸ਼ਰਧਾ, ਨਿੱਤ ਹੀ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਕਰਕੇ ਸਤਿਨਾਮ ਦਾ ਜਾਪ ਕਰਦਾ ਰਹਿੰਦਾ। ਆਏ ਗਏ ਸਿੱਖਾਂ ਦੀ ਤਨੋਂ ਮਨੋਂ ਹੋ ਕੇ ਸੇਵਾ ਕਰਦਾ। ਜਦ ਆਵਾ ਬੀੜ ਕੇ ਤਿਆਰ ਕੀਤਾ, ਹੁਣ ਅਗਨੀ ਲਗਾਉਣੀ ਸੀ ਤਾਂ ਮਨ ਵਿੱਚ ਉਮੰਗ ਆਈ ਕਿ ਪਹਿਲਾਂ ਸਤਿਗੁਰਾਂ ਪਾਸੋਂ ਵਰ ਲੈ ਲਈਏ। ਇਹ ਸੋਚ ਕੇ ਯਥਾ ਯਕਤ ਭੇਟਾ ਲੈ ਕੇ ਅੰਮ੍ਰਿਤਸਰ ਨੂੰ ਤੁਰ ਪਿਆ। ਸਤਿਗੁਰ ਜੀ ਦੀਵਾਨ ਸਜਾ ਕੇ ਸਤਿਨਾਮ ਦਾ ਉਪਦੇਸ਼ ਕਰ ਰਹੇ ਸਨ ਕਿ ਭਾਈ ਬੁੱਧੂ ਨੇ ਸਤਿਗੁਰਾਂ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ ਅਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਪਜਾਵੇ ਉੱਪਰ ਬਹੁਤ ਰੁਪਇਆ ਖਰਚ ਕੀਤਾ ਹੈ, ਆਪ ਦੇ ਭਰੋਸੇ ਤੇ ਹੀ ਮੇਰੀ ਜ਼ਿੰਦਗੀ ਹੈ। ਮੈਂ ਸਦਾ ਹੀ ਗੁਰੂ ਘਰ ਦਾ ਦਾਸ ਹਾਂ। ਆਪ ਕਿਰਪਾ ਕਰਕੇ ਆਵੇ ਦੇ ਪੱਕ ਜਾਣ ਦਾ ਬਚਨ ਕਰੋ। ਮੈਂ ਆਪ ਦੀ ਸ਼ਰਨ ਆਇਆ ਹਾਂ। ਗੁਰੂ ਜੀ ਨੇ ਨਿਮਰਤਾ ਪੂਰਵਕ ਬੇਨਤੀ ਸੁਣ ਕੇ ਪ੍ਰਸੰਨ ਹੋ ਕੇ ਬਚਨ ਕੀਤਾ, ਭਾਈ ਬੁੱਧੂ, ਸਤਿਗੁਰ ਨਾਨਕ ਦੇਵ ਦੇ ਚਰਨਾਂ ਦਾ ਧਿਆਨ ਰੱਖੋ, ਤੁਹਾਡਾ ਆਵਾ ਪੱਕ ਕੇ ਲਾਲ ਹੋ ਜਾਵੇਗਾ। ਭਾਈ ਬੁੱਧੂ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਅਤੇ ਆਗਿਆ ਪਾ ਕੇ ਲਾਹੌਰ ਨੂੰ ਰਵਾਨਾ ਹੋ ਗਿਆ। ਪਜਾਵੇ ਨੂੰ ਜਾ ਕੇ ਵੇਖਿਆ ਤੇ ਅੱਗ ਦੇ ਦਿੱਤੀ। ਜਦ ਆਵਾ ਪੱਕ ਕੇ ਲਾਲ ਹੋ ਗਿਆ ਤਾਂ ਉਸਨੇ ਇੱਟਾਂ ਕੱਢ ਕੇ ਵੇਖੀਆਂ, ਬੜਾ ਖੁਸ਼ ਹੋਇਆ। ਇਰਾਦਾ ਕੀਤਾ ਕਿ ਗੁਰੂ ਸਿੱਖਾਂ ਨੂੰ ਪ੍ਰਸ਼ਾਦਾ ਕਰਵਾ ਕੇ ਫੇਰ ਆਵੇ ਨੂੰ ਫੋਲਣਾ ਹੈ। ਬਹੁਤ ਸਾਰੀ ਰਸਦ ਲਿਆ ਕੇ ਖੀਰ ਆਦਿਕ ਪਕਵਾਨ ਦੀ ਤਿਆਰੀ ਕੀਤੀ। ਬੜੇ ਪ੍ਰੇਮ ਨਾਲ ਪ੍ਰਸ਼ਾਦਾ ਤਿਆਰ ਕਰਕੇ ਗੁਰਸਿੱਖਾਂ ਨੂੰ ਸੱਦਿਆ ਅਤੇ ਪੰਗਤਾਂ ਲਗਾ ਕੇ ਅਰਦਾਸਾਂ ਸੋਧ ਕੇ ਥਾਲ ਪਰੋਸੇ। ਗੁਰੂ ਸਿੱਖਾਂ ਨੇ ਪ੍ਰਸੰਨ ਹੋ ਕੇ ਪ੍ਰਸ਼ਾਦਾ ਛਕਿਆ। ਜਦ ਸਿੱਖ ਪ੍ਰਸ਼ਾਦਾ ਛਕ ਚੁੱਕੇ ਅਤੇ ਹੱਥ ਧੁਆ ਦਿੱਤੇ ਗਏ ਤਾਂ ਇੱਕ ਗਰੀਬ ਸਿੱਖ ਕਾਹਲਾ ਕਾਹਲਾ ਆਇਆ ਅਤੇ ਕਹਿਣ ਲੱਗਾ, ਭਾਈ ਬੁੱਧੂ ਸ਼ਾਹ, ਪ੍ਰਸ਼ਾਦਾ ਦੇ, ਇਸ ਵਕਤ ਬਹੁਤ ਭੁੱਖ ਲੱਗੀ ਹੈ, ਬਹੁਤ ਭੁੱਖ ਤੰਗ ਕਰ ਰਹੀ ਏ। ਸਿੱਖ ਨੇ ਇਸ ਪ੍ਰਕਾਰ ਪੰਜ ਸੱਤ ਵਾਰ ਉੱਚੀ ਉੱਚੀ ਪੁਕਾਰ ਕੇ ਆਵਾਜ਼ ਦਿੱਤੀ। ਭਾਈ ਬੁੱਧੂ ਬੋਲਿਆ, ਕਿਉਂ ਰੌਲਾ ਪਾਇਆ ਹੋਇਆ ਹੈ? ਹੁਣ ਵਰਤ ਚੁੱਕਾ ਹੈ। ਸਿੱਖ ਨੇ ਫੇਰ ਆਖਿਆ, ਮੈਂ ਰਾਤ ਦਾ ਪ੍ਰਸ਼ਾਦਾ ਛਕਿਆ ਹੋਇਆ ਹੈ, ਇਸ ਵਕਤ ਤੱਕ ਕਿੱਧਰੋਂ ਨਹੀਂ ਮਿਲਿਆ, ਕਿਰਪਾ ਕਰਕੇ ਪ੍ਰਸ਼ਾਦਾ ਛਕਾ ਦੇ, ਤੇਰਾ ਜੱਗ ਸੰਪੂਰਨ ਹੋ ਜਾਵੇਗਾ, ਗੁਰੂ ਤੇਰੀ ਕਮਾਈ ਵਿੱਚ ਬਰਕਤ ਪਾਵੇਗਾ। ਭਾਈ ਬੁੱਧੂ ਨੇ ਝਿੜਕ ਕੇ ਆਖਿਆ, ਬਹੁਤ ਨਾ ਬਹੁਤਾ ਨਾ ਬਕ, ਤੈਨੂੰ ਦਿੱਤਿਆਂ ਹੀ ਮੇਰਾ ਜੱਗ ਪੂਰਨ ਹੋਣਾ ਹੈ, ਚੱਲ ਅੱਗੇ ਹੋ, ਪਹਿਲਾਂ ਆ ਜਾਣਾ ਸੀ।
ਇਸ ਤਰ੍ਹਾਂ ਦੀਆਂ ਝਿੜਕਾਂ ਸੁਣ ਕੇ ਸਿੱਖ ਦਾ ਮਨ ਬੁਝ ਗਿਆ। ਜਦ ਬਾਕੀ ਸੰਗਤ ਨੇ ਪ੍ਰਸ਼ਾਦਾ ਛਕਣ ਦੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਆਪ ਜੀ ਦੇ ਸਿੱਖ ਨੇ ਪ੍ਰਸ਼ਾਦਾ ਛਕਾਇਆ ਹੈ, ਆਪ ਨੇ ਪ੍ਰਵਾਨ ਕਰਨਾ ਔਰ ਇਸ ਦਾ ਆਵਾ ਪੱਕ ਕੇ ਲਾਲ ਹੋ ਜਾਵੇ। ਪਾਸੋਂ ਉਹ ਗਰੀਬ ਸਿੱਖ ਬੋਲ ਉੱਠਿਆ, ਕਦੀ ਨਹੀਂ ਪੱਕਣਾ, ਆਵਾ ਕੱਚਾ ਹੀ ਨਿਕਲੇਗਾ। ਭਾਈ ਬੁੱਧੂ ਨੂੰ ਬਹੁਤ ਗੁੱਸਾ ਲੱਗਾ, ਕਹਿਣ ਲੱਗਾ, ਗੁਰੂ ਜੀ ਦਾ ਬਚਨ ਤੇ ਸੰਗਤ ਦਾ ਬਚਨ ਅਟਲ ਹੈ, ਕਦੀ ਨਹੀਂ ਮਿਟ ਸਕਦਾ। ਤੂੰ ਐਡਾ ਉੱਲਿਆ ਹੈ ਤਾਂ ਮੰਗਣ ਹੀ ਕਾਹਨੂੰ ਚੜ੍ਹਿਆ ਸੀ? ਚੱਲ ਅੱਗੋਂ ਹਟ, ਅੱਖਾਂ ਤੋਂ ਦੂਰ ਹੋ ਜਾ। ਗਰੀਬ ਸਿੱਖ ਬੋਲਿਆ, ਭਾਵੇਂ ਗੁਰੂ ਜੀ ਦਾ ਬਚਨ ਖਾਲੀ ਨਹੀਂ ਜਾ ਸਕਦਾ, ਪਰ ਗੁਰੂ ਜੀ ਆਪਣੇ ਸਿੱਖਾਂ ਦਾ ਬਚਨ ਵੀ ਖਾਲੀ ਨਹੀਂ ਜਾਣ ਦਿੰਦੇ। ਤੂੰ ਜ਼ੋਰ ਲਾ ਕੇ ਵੇਖ ਲੈ, ਜੇ ਕਦੇ ਵੀ ਆਵਾ ਪੱਕ ਜਾਵੇ। ਇਹ ਕਹਿ ਕੇ ਸਿੱਖ ਚਲਾ ਗਿਆ। ਗੁਰੂ ਦੇ ਲੰਗਰ ਪਾਣੀ ਦੀ ਸੇਵਾ ਤੋਂ ਵਿਹਲੇ ਹੋ ਕੇ ਬੁੱਧੂ ਸ਼ਾਹ ਆਪਣੇ ਆਵੇ ਤੇ ਪਹੁੰਚਾ ਅਰ ਫੋਲਣ ਦਾ ਹੁਕਮ ਦਿੱਤਾ। ਜਿੰਨਾ ਵੀ ਆਵਾ ਫੋਲੀ ਜਾਵੇ, ਸਭ ਪੀਲਾ ਹੀ ਨਿਕਲਦਾ ਆਵੇ। ਭਾਈ ਬੁੱਧੂ ਦਾ ਰੰਗ ਵੀ ਪੀਲਾ ਪੈ ਗਿਆ। ਬਹੁਤ ਘਬਰਾਇਆ, ਕਿਉਂਕਿ ਸਭ ਪਦਾਰਥ ਲੱਗਾ ਹੋਇਆ ਐਵੇਂ ਹੀ ਗਿਆ। ਕਰਜ਼ਾ ਕਿੱਥੋਂ ਲੱਥੇ? ਵਿਚਾਰਨ ਲੱਗਾ, ਇਹ ਕੀ ਬਣਿਆ ਹੈ? ਗੁਰੂ ਜੀ ਦਾ ਬਚਨ ਖਾਲੀ ਗਿਆ, ਉਸ ਸਿੱਖ ਦਾ ਸਰਾਪ ਪੂਰਾ ਹੋ ਗਿਆ। ਫਿਰ ਸਾਰਾ ਆਵਾ ਫੋਲਿਆ, ਮਗਰ ਕੱਚਾ ਹੀ ਆਇਆ। ਮਨ ਬੁੱਝ ਗਿਆ, ਅੰਮ੍ਰਿਤਸਰ ਨੂੰ ਉੱਠ ਨੱਠਾ। ਗੁਰੂ ਜੀ ਦੇ ਹਜ਼ੂਰ ਪਹੁੰਚ ਕੇ ਚਰਨਾਂ ਤੇ ਡਿੱਗ ਪਿਆ, ਅੱਖਾਂ ਵਿੱਚ ਅੱਥਰੂ ਭਰ ਲਿੱਤੇ। ਗੁਰੂ ਜੀ ਨੇ ਧੀਰਜ ਦੇ ਕੇ ਆਖਿਆ, ਭਾਈ ਬੁੱਧੂ, ਕੀ ਕਾਰਨ ਹੈ? ਭਾਈ ਬੁੱਧੂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਦਾ ਬਚਨ ਸੀ ਕਿ ਆਵਾ ਪੱਕ ਜਾਵੇਗਾ, ਮਗਰ ਕੱਚਾ ਹੀ ਰਿਹਾ। ਹੁਣ ਮੈਂ ਕਿਸ ਤਰ੍ਹਾਂ ਕਰਜ਼ਾ ਉਤਾਰਾਂਗਾ? ਗੁਰੂ ਜੀ ਬੋਲੇ, ਕਿਸੇ ਗੁਰੂ ਸਿੱਖ ਦਾ ਸਰਾਪ ਨਹੀਂ ਹੋਇਆ? ਭਾਈ ਬੁੱਧੂ ਜੀ ਬੋਲੇ, ਸੱਚੇ ਪਾਤਸ਼ਾਹ, ਹੋਇਆ ਹੈ। ਆਪਣੇ ਸਾਰੀ ਬੀਤੀ ਵਾਰਤਾ ਸੁਣਾਈ। ਗੁਰੂ ਜੀ ਬੋਲੇ, ਬਸ ਇਹੋ ਹੀ ਕਾਰਨ ਹੈ, ਤੇਰਾ ਆਵਾ ਪੱਕ ਕੇ ਫੇਰ ਕੱਚਾ ਹੋ ਗਿਆ ਹੈ। ਸਾਡੇ ਵਾਕਾਂ ਨੂੰ ਗੁਰੂ ਘਰ ਦੇ ਸਿੱਖ ਮੇਟ ਸਕਦੇ ਹਨ, ਮਗਰ ਗੁਰੂ ਸਿੱਖਾਂ ਦੇ ਵਾਕ ਮੇਟਣ ਨੂੰ ਅਸੀਂ ਸਮਰੱਥ ਨਹੀਂ, ਕਿਉਂਕਿ ਅਸੀਂ ਸਦਾ ਹੀ ਆਪਣਿਆਂ ਭਗਤਾਂ ਪ੍ਰੇਮੀਆਂ ਦੇ ਅਧੀਨ ਹਾਂ। ਅੱਛਾ, ਤੁਸੀਂ ਹੀ ਗੁਰੂ ਘਰ ਦੇ ਸੇਵਕ ਹੋ ਜਾਓ, ਆਵੇ ਨੂੰ ਸਮੇਟ ਲਓ, ਤੁਹਾਡੀਆਂ ਕੱਚੀਆਂ ਇੱਟਾਂ ਪੱਕੇ ਦੇ ਭਾਅ ਤੇ ਵਿਕ ਜਾਣਗੀਆਂ, ਸਭ ਕਰਜ਼ਾ ਲੱਥ ਕੇ ਬਹੁਤ ਨਫਾ ਪ੍ਰਾਪਤ ਹੋਵੇਗਾ।
ਅੱਗੇ ਤੋਂ ਲੈ ਕੇ ਕਿਸੇ ਗੁਰੂ ਸਿੱਖ ਦਾ ਅਨਾਦਰ ਨਹੀਂ ਕਰਨਾ। ਗੁਰੂ ਸਿੱਖਾਂ ਨੂੰ ਸਾਡਾ ਹੀ ਰੂਪ ਸਮਝ ਕੇ ਸੇਵਾ ਕਰਨੀ। ਇਹ ਬਚਨ ਸੁਣ ਕੇ ਭਾਈ ਬੁੱਧੂ ਨਮਸਕਾਰ ਕਰਕੇ ਘਰ ਆਇਆ। ਕਰਤਾਰ ਦੀ ਨੇਤ ਨਾਲ ਅਜਿਹੀ ਬਾਰਿਸ਼ ਹੋਈ ਕਿ ਕਿਲੇ ਦੀ ਦੀਵਾਰ ਡਿੱਗ ਪਈ। ਸੂਬੇ ਲਾਹੌਰ ਵੱਲੋਂ ਹੁਕਮ ਹੋਇਆ ਕਿ ਜਿਸ ਵੀ ਭਾਅ ਵਿੱਚ ਇੱਟਾਂ ਮਿਲਣ, ਲਿਆ ਕੇ ਜਲਦੀ ਮੁਰੰਮਤ ਕਰੋ। ਮਗਰ ਸਵਾਏ ਬੁੱਧੂ ਸ਼ਾਹ ਦੇ ਆਵੇ ਤੋਂ ਹੋਰ ਕਿਧਰੇ ਇੱਟ ਤਿਆਰ ਨਹੀਂ ਸੀ। ਸੋ ਸਾਰੀ ਦੀ ਸਾਰੀ ਇੱਟ ਬੁੱਧੂ ਸ਼ਾਹ ਦੀ ਪੱਕੀ ਦੇ ਭਾਅ ਖਰੀਦੀ ਗਈ। ਭਾਈ ਬੁੱਧੂ ਨੂੰ ਬਹੁਤ ਨਫਾ ਹੋਇਆ, ਸਭ ਕਰਜ਼ਾ ਵੀ ਲਹਿ ਗਿਆ। ਉਸ ਦਿਨ ਤੋਂ ਭਾਈ ਬੁੱਧੂ ਨੂੰ ਗੁਰੂ ਘਰ ਦੇ ਤੇ ਗੁਰੂ ਸਿੱਖਾਂ ਤੇ ਬਹੁਤ ਭਰੋਸਾ ਬੱਝ ਗਿਆ। ਦਸਵੰਧ ਭੇਟਾ ਲੈ ਕੇ ਭਾਈ ਬੁੱਧੂ ਗੁਰੂ ਜੀ ਦੇ ਹਜ਼ੂਰ ਆਇਆ। ਨਮਸਕਾਰ ਕਰਕੇ ਭੇਟਾ ਅੱਗੇ ਰੱਖ ਦਿੱਤੀ। ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ, ਆਪ ਦੀ ਮੁੱਢੋਂ ਦੀ ਵਾਦੀ ਚਲੀ ਆਉਂਦੀ ਹੈ। ਜਦ ਤੁਸਾਂ ਦੁਰਯੋਧਨ ਨੂੰ ਆਖਿਆ ਸੀ ਕਿ ਅਸੀਂ ਪ੍ਰਤੱਗਿਆ ਕਰ ਲਈ ਹੈ ਜੋ ਅਸੀਂ ਯੁੱਧ ਵਿਖੇ ਸ਼ਸਤਰ ਨਹੀਂ ਪਕੜਨਾ, ਤੇ ਆਪ ਦੇ ਭਗਤਾਂ ਭਗਤ ਭੀਸ਼ਮ ਪਿਤਾਮਾ ਨੇ ਪ੍ਰਤੱਗਿਆ ਕਰ ਲਈ ਸੀ ਕਿ ਮੈਂ ਕ੍ਰਿਸ਼ਨ ਜੀ ਦੇ ਹੱਥ ਸ਼ਸਤਰ ਪਕੜਾ ਦੇਣੇ ਹਨ। ਸੋ ਤੁਸਾਂ ਆਪਣੀ ਪ੍ਰਤਿਗਿਆ ਝੂਠੀ ਕਰ ਲਈ, ਪਰ ਆਪਣੇ ਭਗਤ ਦੀ ਪ੍ਰਤਿਗਿਆ ਪੂਰੀ ਕਰਨ ਵਾਸਤੇ ਸ਼ਸਤਰ ਪਕੜ ਲਿਆ ਸੀ। ਇਸੇ ਤਰ੍ਹਾਂ ਹੀ ਮੇਰੇ ਕਾਰਜ।